ਜ਼ਿੰਦਗੀ ਦੇ ਕੁਝ ਹਸੀਨ ਪਲ ਇੱਦਾਂ ਦੇ ਵੀ ਹੁੰਦੇ ਆ ਜਿਨ੍ਹਾਂ ਨੂੰ ਬੰਦਾ ਸਿਰਫ ਯਾਦ ਹੀ ਕਰ ਸਕਦਾ। ਨਾ ਤੇ ਉਹ ਯਾਦਾਂ ਉਹਨਾਂ ਪਲਾਂ ਦੀਆਂ ਕਿਸੇ ਕੈਮਰੇ ਦੇ ਵਿੱਚ ਮਿਲਦੀਆਂ, ਬਸ ਦਿਲ ਦੀ ਗੈਲਰੀ ਦੇ ਵਿੱਚ ਹੀ ਸੇਵ ਹੁੰਦੀਆਂ ਅਤੇ ਕਿਸੇ ਨੂੰ ਦਿਖਾਈਆਂ ਵੀ ਨਹੀਂ ਜਾ ਸਕਦੀਆਂ। ਕਿਉਂਕਿ ਜਿਹੜੀਆਂ ਕੈਮਰਿਆਂ 'ਚੋਂ, ਫੋਨਾਂ ਦੀਆਂ ਗੈਲਰੀਆਂ 'ਚੋਂ ਮਿਲਦੀਆਂ, ਉਹ ਤਾਂ ਅਸੀਂ ਕਿਸੇ ਨਾਲ ਸ਼ੇਅਰ ਵੀ ਕਰ ਸਕਦੇ ਹਾਂ, ਪਰ ਜਿਹੜੀਆਂ ਦਿਲ 'ਚ ਦੱਬੀਆਂ ਗਈਆਂ, ਦਿਲ ਦੀਆਂ ਗਹਿਰਾਈਆਂ 'ਚ ਨੇ, ਅੱਖਾਂ ਦੇ ਕੈਮਰੇ 'ਚ ਨੇ, ਉਹਨਾਂ ਨੂੰ ਕਿਸੇ ਨਾਲ, ਕਿਸੇ ਨੂੰ ਅਹਿਸਾਸ ਨਹੀਂ ਦਵਾਇਆ ਜਾ ਸਕਦਾ ਉਸ ਚੀਜ਼ ਦਾ। ਅਕਸਰ ਹੀ ਇਹਨਾਂ ਸੰਘਣੀ ਧੁੰਦ ਨੂੰ ਵੇਖ ਕੇ ਮੈਨੂੰ ਯਾਦ ਆ ਜਾਂਦੇ ਉਹ ਪਲ। ਮੇਰੇ ਡੈਡੀ ਨੇ ਕਹਿਣਾ, ਅੱਜ ਨਹੀਂ ਧੁੰਦ ਉਤਰਦੀ ਸਵੇਰੇ ਉੱਠਦੇ ਸਾਰ, ਅੱਜ ਤੂੰ ਫਟਾਫਟ ਮੇਰੇ ਨਾਲ ਕੰਮ ਕਰਾ ਦੇ, ਫਿਰ ਆਪਾਂ ਸੌਵਾਂਗੇ, ਫਿਰ ਦੇਖਾਂਗੇ ਕੰਪੀਟੀਸ਼ਨ ਹੋਊਗਾ ਸੌਣ ਦਾ, ਕਿਹੜਾ ਜਿੱਤਦਾ, ਤੂੰ ਜਿੱਤਦੀ ਕਿ ਮੈਂ ਜਿੱਤਦਾ। ਹੁਣ ਤੇ ਸਿਰਫ ਧੁੰਦ ਰਹਿ ਗਈ, ਨਾ ਕੰਪੀਟੀਸ਼ਨ ਰਿਹਾ, ਨਾ ਕੰਪੀਟੀਸ਼ਨ ਕਰਨ ਵਾਲੇ ਰਹੇ।